ਇਹ ਕੋਈ ਸੰਨ ਸਤਾਸੀ ਦੀ ਗੱਲ ਆ, ਇੱਕ ਐਕਸ਼ਨ ਵਿੱਚ ਗਏ ਤੇ ਉੱਥੇ ਜਿਹੜਾ ਅੱਗੇ ਬੰਦਾ ਸੀ, ਉਹ ਬੰਦਾ ਬਹੁਤ ਡਾਢਾ ਸੀ, ਉਹ ਵੀ ਦਲੇਰ ਸੀ। ਮੇਰੇ ਕੋਲ ਅਸੌਲਟ ਸੀ, ਮੈਂ ਆਉਂਦੇ ਜਾਂਦੇ ਹੀ ਮੂੰਹ ਨੇਰਾ ਜਿਹਾ ਸੀ, ਅਸੌਲਟ ਦਾ ਉਹਦੇ ਬਰਸਟ ਮਾਰਿਆ, ਅਸੌਲਟ ਜਾਮ ਹੋ ਗਈ। ਤੇ ਉਹ ਬੰਦਾ ਇੱਕ ਕਮਾਂਡੋ ਸੀ, ਫੁੱਲੀ ਟ੍ਰੇਨਡ, ਮੇਰੇ ਤੋਂ ਬਹੁਤ ਜ਼ਿਆਦਾ ਤਕੜਾ ਸੀ। ਉਹਨੇ ਮੇਰੀ ਅਸੌਲਟ ਫੜ ਲਈ। ਉਹ ਖੋਹ ਸਕਦਾ ਸੀ, ਕੁਝ ਸੈਕਿੰਡ ਉਹਨੇ ਮੇਰੇ ਤੋਂ ਅਸੌਲਟ ਖੋਹ ਲੈਣੀ ਸੀ। ਤੇ ਗੁਰਜੰਟ ਸਿੰਘ ਮੇਰੇ ਤੋਂ ਕੋਈ ਦਸ ਕੁ ਦਸ ਕੁ ਮੀਟਰ ਪਿੱਛੇ ਹੋਏਗਾ ਤੇ ਇਹਦੇ ਕੋਲ ਸੀਗਾ ਪਚਵੰਜਾ ਬੋਰ ਦਾ ਰਿਵਾਲਵਰ, ਜਿਹਨੂੰ ਕਹਿੰਦੇ ਕਿ ਜਿਹਦਾ ਬਹੁਤ ਘੱਟ ਨਿਸ਼ਾਨਾ ਲੱਗਦਾ ਹੈ, ਸਭ ਤੋਂ ਘੱਟ। ਤੇ ਇਹਨੇ ਦੇਖੋ ਕਿ ਕਿੰਨਾ ਇਹ ਠੰਡੇ ਦਿਮਾਗ ਨਾਲ ਸ਼ਾਂਤ ਚਿੱਤ ਹੁੰਦਾ ਸੀ ਐਕਸ਼ਨਸ, ਕਿ ਇਹਨੇ ਉਹ ਪਿੱਛੋਂ, ਬੰਦਾ ਮੇਰੇ ਅੱਗੇ ਸੀ, ਉਹ ਮੇਰੇ ਤੋਂ ਬਹੁਤ ਉੱਚਾ ਤਕੜਾ, ਤੇ ਇਹਨੇ ਮੇਰੇ ਤੋਂ ਪਿੱਛੋਂ ਦਸ ਕੁ ਮੀਟਰ ਤੋਂ ਇੱਕ ਗੋਲੀ ਮਾਰੀ। ਉਹਦੇ ਬਿਲਕੁਲ, ਮੈਂ ਦੇਖਿਆ ਕਿ ਉਹਦੇ ਬਿਲਕੁਲ ਮੱਥੇ 'ਚ ਵੱਜੀ ਤੇ ਉਹਦਾ ਬਹੁਤ ਵੀਕ ਹੋ ਗਿਆ ਤੇ ਛੱਡ ਦਿੱਤਾ ਉਹਨੂੰ। ਤੇ ਮੈਨੂੰ ਲੱਗਿਆ ਕਿ ਗੋਲੀ ਮੇਰੇ ਬਿਲਕੁਲ ਹੀ ਕੰਨ ਦੇ ਨਾਲ ਦੀ ਲੱਗ ਕੇ ਉਹਦੇ ਐਨ ਮੱਥੇ 'ਚ ਵੱਜੀ। ਅੱਛਾ ਚਲੋ, ਮੈਨੂੰ ਤਾਂ।